ਜੀ, ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ, ਆਪਣੇ ਸਾਰੀ ਕਮੇਟੀ ਕੰਨੀਓ, ਆਪਣੇ ਕੰਨੀਓ ਤੁਹਾਡਾ ਧੰਨਵਾਦ ਕਰਦਾ। ਸ਼ਮਸ਼ਾਨ ਭੂਮੀ ਕਮੇਟੀ ਅਲੀ ਪੱਤੀ ਰਜਿਸਟਰਡ ਸੁਨਾਮ, ਅਸੀਂ ਇਹ ਉਪਰਾਲਾ ਜਿਹੜਾ ਕੀਤਾ ਸਾਰੀ ਕਮੇਟੀ ਨੇ, ਤਾਂ ਇੱਕ ਦਿਨ ਮੈਂ ਮੰਤਰੀ ਸਾਹਿਬ ਦੇ ਨਾਲ ਬਾਗੜ ਮੱਥਾ ਟੇਕਣ ਗਿਆ ਸੀ, ਤਾਂ ਉੱਥੇ ਜਾ ਕੇ ਜਦ ਅਸੀਂ ਮੱਥਾ ਟੇਕ ਕੇ ਬਾਹਰ ਆਏ ਤਾਂ ਉੱਥੇ ਬਾਹਰ ਇਹ ਦੋ ਟਾਵਰ ਬਣੇ ਹੋਏ ਸੀ। ਇਹਨਾਂ ਟਾਵਰਾਂ 'ਤੇ ਅਸੀਂ ਗੱਡੀ ਰੋਕ ਕੇ ਮੰਤਰੀ ਸਾਹਿਬ ਨੇ ਦੇਖੇ ਤਾਂ ਇਹ ਟਾਵਰਾਂ ਕੰਨੀ ਨਿਗਾਹ ਪਈ, ਤਾਂ ਦੇਖੇ ਬਾਹਰ ਨਿਕਲ ਕੇ ਦੇਖਿਆ ਵੀ ਇਹ ਬਹੁਤ ਨਵੀਂ ਚੀਜ਼ ਆ, ਕਿ ਉਹ ਸਾਡੇ ਕੋਲ ਦੇਖਣ ਨੂੰ ਮਿਲੀ ਨਹੀਂ ਸੀਗੀ, ਤਾਂ ਨਵੀਂ ਚੀਜ਼ ਦੇਖਣ ਨੂੰ ਮਿਲੀ। ਤਾਂ ਅਸੀਂ ਕਿਹਾ ਵੀ ਇਹ ਸੁਨਾਮ ਸ਼ਹਿਰ ਇਹ ਬਣਾਉਣੇ ਨੇ। ਮੰਤਰੀ ਸਾਹਿਬ ਨੇ ਵੀ ਬਹੁਤ ਖੁਸ਼ੀ ਮਨਾਈ ਵੀ ਇਹ ਚੀਜ਼ ਆਪਾਂ ਸੁਨਾਮ ਦੇ ਵਿੱਚ ਮਨਾਵਾਂਗੇ ਬਣਾਵਾਂਗੇ। ਤਾਂ ਮੰਤਰੀ ਸਾਹਿਬ ਸਾਡੇ ਬਹੁਤ ਦੇਵਤਾ ਰੂਪ ਨੇ, ਧਾਰਮਿਕ ਖਿਆਲਾਂ ਦੇ ਬੰਦੇ ਨੇ, ਬਹੁਤ ਅੱਛੇ ਇਨਸਾਨ ਨੇ। ਤਾਂ ਅਸੀਂ ਉਰੇ ਸੰਸਕਾਰ 'ਤੇ ਇਕੱਠੇ ਹੋਏ ਮੰਤਰੀ ਸਾਹਿਬ ਇੱਕ ਦਿਨ ਮੈਂ ਮੰਤਰੀ ਸਾਹਿਬ ਨੂੰ ਇਹ ਜਗ੍ਹਾ ਦਿਖਾਉਣ ਆ ਗਿਆ ਵੀ ਅੰਦਰ ਆ ਕੇ, ਤਾਂ ਉਸੇ ਟਾਈਮ ਮੰਤਰੀ ਸਾਹਿਬ ਨੇ ਆਪਣੇ ਕੰਨੀਓ ਐਲਾਨ ਕੀਤਾ ਮੈਂ ਗਿਆਰਾਂ ਲੱਖ ਰੁਪਈਆ ਇਹ ਪ੍ਰੋਜੈਕਟ ਦੇ ਲਈ ਗਿਆਰਾਂ ਲੱਖ ਰੁਪਈਆ ਰਵੀ ਜੀ ਦਊਂਗਾ। ਚਲੋ ਮੈਂ ਉਹਨਾਂ ਦਾ ਬਹੁਤ ਧੰਨਵਾਦ ਕੀਤਾ ਤੇ ਨਾਲ ਦੀ ਨਾਲ ਉਹਨਾਂ ਨੇ ਡੀ ਐਫ ਐਸ ਨੂੰ ਟੈਲੀਫੋਨ ਕੀਤਾ, ਕਹਿੰਦੇ ਵੀ ਤੁਸੀਂ ਉਰੇ ਆਓ ਟੀਮ ਲੈ ਕੇ ਸਾਰੀ, ਇਸ ਨੂੰ ਰੈਨੋਵੇਟ ਕਰਨ ਦੇ ਲਈ ਜੋ ਵੀ ਸਰਕਾਰ ਕੰਨੀਓ ਹੋ ਸਕਦੇ ਨੇ, ਕੋਈ ਬੂਟੇ ਲੱਗ ਸਕਦੇ ਨੇ, ਜੋ ਕੁਝ ਵੀ ਲੱਗ ਸਕਦਾ ਉਹ ਤੁਸੀਂ ਇਸੇ ਲਗਵਾਓ। ਉਹ ਆਏ ਟੀਮ ਲੈ ਕੇ, ਉਰੇ ਛੱਤੀ ਤਰ੍ਹਾਂ ਦੇ ਦਰਖਤ ਗੁਰੂ ਗ੍ਰੰਥ ਸਾਹਿਬ 'ਚ ਲਿਖੇ ਹੋਏ ਨੇ ਬਾਣੀ ਦੇ ਵਿੱਚ, ਉਹ ਅਸੀਂ ਦਰਖਤਾਂ ਸਾਨੂੰ ਸਤਾਈ ਤਰ੍ਹਾਂ ਦੇ ਬੂਟੇ ਉੱਥੇ ਮਿਲ ਗਏ ਨਰਸਰੀ 'ਚ। ਉਹ ਜਦ ਅਸੀਂ ਸਤਾਈ ਤਰ੍ਹਾਂ ਦੇ ਦਸ ਦਸ ਤਰ੍ਹਾਂ ਦੇ ਬੂਟੇ ਲਿਆਂਦੇ ਇੱਕ ਇੱਕ ਨਾਲ ਦੇ, ਉਹ ਉਰੇ ਲਗਵਾਏ। ਉਹ ਕਹਿੰਦੇ ਜਦ ਇਹ ਦਰਖਤ ਹੋ ਜਾਣਗੇ ਦੋ ਸਾਲਾਂ ਨੂੰ, ਚਾਰ ਸਾਲਾਂ ਨੂੰ ਇਹ ਬੜੇ ਹੋ ਜਾਣਗੇ, ਤਾਂ ਇਹ ਦਰਖਤਾਂ ਦੇ ਉੱਤੇ ਪੰਛੀ ਆਪਣੇ ਆਪ ਆਪਣੇ ਘੋਂਸਲੇ ਬਣਾਉਣਗੇ, ਆਪਣੇ ਆਪ ਨੇ ਆਪਣਾ ਰਹਿਣ ਬਸੇਰਾ ਬਣਾਉਣਗੇ। ਤੁਸੀਂ ਬਣਾਤਾ ਇਹ ਬਹੁਤ ਅੱਛੀ ਗੱਲ ਕੀਤੀ ਆ, ਲੇਕਿਨ ਉਹ ਦਰਖਤ, ਉਹ ਰੁੱਖ ਇੱਕ ਐਸੀ ਚੀਜ਼ ਨੇ ਜਿਹੜੇ ਗੁਰੂ ਸਾਹਿਬ ਨੇ ਲਿਖਤੇ, ਉਹ ਉਹਨਾਂ ਦੇ ਲਈ ਖਾਣ ਦਾ ਸਾਧਨ ਵੀ ਉੱਥੇ ਦਰਖਤਾਂ ਦੇ ਵਿੱਚ ਆ। ਉਹ ਜੋ ਪੰਛੀਆਂ ਨੂੰ ਰਹਿਣ ਬਸੇਰਾ ਬਣਾਉਣਾ ਉਹਨਾਂ ਵਿੱਚ, ਉਹ ਵੀ ਉਹ ਪੰਛੀਆਂ ਦੀ ਬਣਤਰ ਇਸ ਸਟਾਈਲ ਦਾ ਦਰਖਤਾਂ ਦੀ ਕਿ ਉਹ ਦਰਖਤਾਂ ਦੇ ਵਿੱਚ ਪੰਛੀ ਆਪਣੇ ਆਪ ਆਪਣਾ ਘਰ ਬਣਾਉਣਗੇ। ਇਹ ਮੈਂ ਸਰਕਾਰ ਦੇ ਜਦ ਉਹਨਾਂ ਨੇ ਮੈਨੂੰ ਦੱਸਿਆ ਇਹ ਮੁਲਾਜ਼ਮਾਂ ਨੇ, ਮੈਂ ਆਪਣੇ ਕੰਨੀਓਂ ਹੋਰ ਲੋਕਾਂ ਨੂੰ ਵੀ ਇਹ ਅਪੀਲ ਕਰਦਾ ਵੀ ਇਹੋ ਜਿਹੇ ਦਰਖਤ ਹੀ ਲਗਾਓ ਜਿਸ ਤੇ ਪੰਛੀ ਖੇਤਾਂ ਦੇ ਵਿੱਚ ਕੀ, ਘਰਾਂ ਦੇ ਵਿੱਚ ਕੀ, ਜਿੱਥੇ ਤੁਸੀਂ ਲਗਾ ਸਕਦੇ ਹੋ ਉਹ ਦਰਖਤ ਉਹੀ ਲੱਗਣੇ ਚਾਹੀਦੇ ਨੇ ਜਿਹੜੇ ਗੁਰੂ ਸਾਹਿਬ ਨੇ ਬਾਣੀ ਦੇ ਵਿੱਚ ਲਿਖੇ ਹੋਏ ਨੇ।
ਕਿੰਨਾ ਇਹ ਉੱਚਾ ਟਾਵਰ ਹੈਗਾ, ਕਿੰਨੇ ਇਹਦੇ ਵਿੱਚ ਆਲਣੇ ਨੇਗੇ ਹੁਣ?
ਇਸ ਦੇ ਵਿੱਚ ਜੀ ਨੌ ਸੌ ਤੋਂ ਲੈ ਕੇ ਇਹ ਸੱਠ ਫੁੱਟ ਉੱਚਾ ਟਾਵਰ ਆ, ਨੌ ਸੌ ਤੋਂ ਲੈ ਕੇ ਇਹ ਤਕਰੀਬਨ ਹਜ਼ਾਰ ਆਲਣੇ ਦੇ ਵਿੱਚ ਇਹਦੇ ਵਿੱਚ ਆਲਣਾ ਬਣਿਆ ਹੋਇਆ, ਨੌ ਸੌ ਆਲਣਿਆਂ ਤੋਂ ਲੈ ਕੇ।
ਹੂੰ। ਠੀਕ ਹੈ। ਤਾਂ ਜਦੋਂ ਇਹ ਬਣਾ ਰਹੇ ਸੀ ਤਾਂ ਕਿਸ ਤਰ੍ਹਾਂ ਦਾ ਲੋਕਾਂ ਦਾ ਪ੍ਰਤੀਕਿਰਿਆ ਆਈ, ਜਿਹੜੇ ਲੋਕ ਉਰੇ ਦੇਖਣ ਆਏ, ਤੁਸੀਂ ਦੱਸ ਰਹੇ ਸੀਗੇ?
ਜੀ, ਜਿੰਨੇ ਲੋਕ ਦੇਖਣ ਆਏ ਜੀ, ਜਦ ਬਣਦੇ ਹੋਏ ਦੇਖਣ ਆਏ, ਚਲੋ ਲੋਕਾਂ ਨੇ ਸਾਨੂੰ ਦਾਨ ਬਹੁਤ ਦਿੱਤਾ ਜੀ। ਜਿਹੜਾ ਦਾਨ ਦਿੱਤਾ ਉਹਨਾਂ ਨੇ, ਕਿਸੇ ਨੇ ਹਜ਼ਾਰ ਦਿੱਤਾ, ਕਿਸੇ ਨੇ ਦੋ ਹਜ਼ਾਰ ਦਿੱਤਾ, ਕਿਸੇ ਨੇ ਪੰਜਾਹ ਹਜ਼ਾਰ ਦਿੱਤਾ, ਕਿਸੇ ਨੇ ਲੱਖ ਦਿੱਤਾ। ਲੇਕਿਨ ਇੱਕ ਬਹੁਤ ਮੈਨੂੰ ਗੱਲ ਸੋਚ ਕੇ ਆਪਣੇ ਆਪ 'ਚ ਕਈ ਦਫਾ ਹੈਰਾਨਗੀ ਆਉਂਦੀ ਆ ਵੀ ਇੱਕ ਮਾਤਾ ਜੀ ਆਏ ਆਪਣੇ ਪੋਤੇ ਦੇ ਨਾਲ, ਉਹਨਾਂ ਨੇ ਸਕੂਟਰੀ ਲਿਆ ਕੇ ਰੋਕੀ ਤਾਂ ਮੈਨੂੰ ਕਹਿੰਦੇ ਕਹਿੰਦੇ ਪੁੱਤ ਮੈਨੇ ਕੁਛ ਇਸ ਤੁਸੀਂ ਸੁਣਿਆ ਵੀ ਇਹੋ ਜਿਹਾ ਕਰਨ ਲੱਗੇ ਹੋ, ਪੰਛੀਆਂ ਦਾ ਕੰਮ ਬਣਾਉਣ ਲੱਗੇ ਉਹਨਾਂ ਦੇ ਲਈ ਘੋਰਨੇ ਵਗੈਰਾ, ਤਾਂ ਮੇਰਾ ਕੋਈ ਦਾਨ ਦੇਣ ਦੀ ਇੱਛਾ। ਮੈਂ ਮਾਤਾ ਜੀ ਦੇ ਦਿਓ ਜੋ ਦੇਣਾ। ਮੈਨੂੰ ਤਾਂ ਐਂ ਸੀ ਵੀ ਉਹਨਾਂ ਨੇ ਦਸ ਪੰਦਰਾਂ ਹਜ਼ਾਰ ਵੀਹ ਹਜ਼ਾਰ ਰੁਪਇਆ ਦਾਨ ਦੇਣਾ ਹੋਊਗਾ, ਚਲੋ ਦੇ ਦੇਣਗੇ ਮਾਤਾ ਜੀ, ਉਹ ਬੁੜੀਆਂ ਦੇ ਲਵੇ ਵਿਚਾਰੀਆਂ ਬੀਬੀਆਂ ਦੇ ਲਵੇ ਹੋਰ ਹੁੰਦਾ ਕੀ ਆ।
ਹੂੰ।
ਤੇ ਜਦ ਉਹਨਾਂ ਨੇ ਝੋਲਾ ਮੇਰੇ ਹੱਥ 'ਚ ਫੜਾਇਆ ਤਾਂ ਮੈਂ ਦੇਖ ਕੇ ਬੜਾ ਉਹ ਹੈਰਾਨ ਹੋਇਆ ਵੀ ਉਹਦੇ ਵਿੱਚ ਵਜਨ ਲੱਗਿਆ। ਤਾਂ ਉਹ ਮਾਤਾ ਜੀ ਮੈਨੂੰ ਕਹਿਣ ਲੱਗੇ, ਕਹਿੰਦੇ ਤੁਸੀਂ ਮੈਨੂੰ ਜਾਣਦੇ? ਮੈਂ ਨਾ। ਕਹਿੰਦੇ ਚੱਲ ਬਹੁਤ ਵਧੀਆ ਗੱਲ ਆ, ਤੁਸੀਂ ਮੈਨੂੰ ਨਹੀਂ ਜਾਣਦੇ ਤਾਂ ਅਸੀਂ ਇੱਦਾਂ ਮੇਰੇ ਗੁਪਤ ਦਾਨ ਦੇਣੇ ਨੇ, ਮੈਂ ਕੋਈ ਆਪਣਾ ਨਾਮ ਨਹੀਂ ਕਰਾਉਣਾ, ਕੁਛ ਨਹੀਂ ਕਰਾਉਣਾ, ਨਾ ਕਿਸੇ ਨੂੰ ਦੱਸਣਾ ਵੀ ਮੈਂ ਦੇ ਕੇ ਗਈ ਹਾਂ।
ਠੀਕ ਹੈ।
ਤੇ ਉਹ ਪੰਜ ਲੱਖ ਰੁਪਈਆ ਉਸ ਝੋਲੇ 'ਚੋਂ ਮੈਨੂੰ ਮਿਲਿਆ ਤਾਂ ਮੈਂ ਆਪਣੀ ਕਮੇਟੀ ਨੂੰ ਬੁਲਾ ਕੇ ਦੱਸਿਆ ਇਹ ਪੰਜ ਲੱਖ ਰੁਪਈਆ ਦੇ ਕੇ ਗਏ ਨੇ ਦਾਨ। ਤਾਂ ਅਸੀਂ ਆਹ ਉਹਨਾਂ ਦੇ ਪੰਜ ਲੱਖ ਦੀਆਂ ਹਰ ਰਸੀਦਾਂ ਕੱਟਤੀਆਂ ਦੋ ਦੋ ਹਜ਼ਾਰ ਰੁਪਏ ਦੀਆਂ, ਤਾਂ ਕਿ ਕੱਲ੍ਹ ਨੂੰ ਕੋਈ ਸਾਨੂੰ ਇਹ ਨਾ ਹੋਵੇ ਵੀ ਪੰਜ ਲੱਖ ਰੁਪਈਆ ਅਸੀਂ ਰਸੀਦਾਂ ਕੱਟੀਆਂ, ਬਕਾਇਦਾ ਬੈਂਕ 'ਚ ਪੈਸੇ ਗਏ ਨੇ ਉਹ, ਫਿਰ ਉਰੇ ਲੱਗੇ ਨੇ ਉਹ ਪੈਸੇ ਆ ਕੇ ਜੀ।
ਠੀਕ ਹੈ। ਠੀਕ ਹੈ।
ਤਾਂ ਅਸੀਂ ਇਹ ਉਹਨਾਂ ਬੀਬੀ ਜੀ ਦਾ ਵੀ ਅਤੇ ਸਮਾਜ ਦਾ ਵੀ, ਜਿਹੜੇ ਲੋਕ ਦਾਨ ਦੇ ਕੇ ਗਏ ਨੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਲੇਕਿਨ ਮੰਤਰੀ ਸਾਹਿਬ ਦਾ ਧੰਨਵਾਦ ਇਸ ਗੱਲ 'ਤੇ ਸਪੈਸ਼ਲ ਕਰਦੇ ਹਾਂ ਵੀ ਅਸੀਂ ਗਿਆਰਾਂ ਲੱਖ ਰੁਪਈਆ ਚਾਹੇ ਉਹਨਾਂ ਤੋਂ ਲਿੱਤਾ ਨਹੀਂ ਹੈਗਾ, ਲੇਕਿਨ ਕੱਲ੍ਹ ਉਹ ਜਦ ਮਹੂਰਤ ਕਰਨ ਆਏ, ਉਹਨਾਂ ਨੇ ਇਸ ਗੱਲ ਦੀ ਅਨਾਉਂਸ ਕਰਕੇ ਗਏ ਨੇ ਵੀ ਇਹ ਜਿਹੜੇ ਹੋਰ ਸੰਸਥਾਵਾਂ ਕੋਈ ਲਾਣਾ ਚਾਹੁੰਦੀਆਂ ਨੇ ਉਹ ਲਾ ਲਓ, ਤੇ ਮੇਰੇ ਲਵੇ ਗਿਆਰਾਂ ਲੱਖ ਰੁਪਈਆ ਰਿਜ਼ਰਵ ਪਿਆ, ਇਸੇ ਕੰਮ ਦਾ ਅਲੱਗ ਪਿਆ, ਤੇ ਜਦ ਤੁਸੀਂ ਕਹੋਗੇ ਵੀ ਇੰਨੇ ਥੁੜਦੇ ਪਏ ਨੇ ਪੈਸੇ, ਮੇਰੇ ਤੋਂ ਜਦ ਮਰਜ਼ੀ ਲੈ ਲਿਓ ਤੁਸੀਂ ਆ ਕੇ।
ਠੀਕ।
ਅਸੀਂ ਮੰਤਰੀ ਸਾਹਿਬ ਦਾ ਇਸ ਗੱਲ ਤੇ ਬਹੁਤ ਬਹੁਤ ਧੰਨਵਾਦ।
ਸਾਡੇ ਜਿਹੜਾ ਇਹ ਟਾਵਰ ਹੈ, ਇੱਕ ਤਾਂ ਦੇਖੋ ਟਾਵਰ ਬਣਿਆ ਹੈ, ਇਸ ਟੋਟਲੀ ਜਿਹੜਾ ਹੈਗਾ ਆਰ ਸੀ ਸੀ ਦਾ ਬਣਿਆ ਹੋਇਆ। ਥੋੜ੍ਹੀ ਜਿਹੀ ਜਾਣਕਾਰੀ ਵੀ ਦੇਣਾ ਚਾਹੁੰਦੇ ਹਾਂ, ਕਿਉਂਕਿ ਕਿਸੇ ਨੂੰ ਪਤਾ ਨਹੀਂ ਹੁੰਦਾ, ਪਤਾ ਨਹੀਂ ਲੱਕੜ ਦਾ ਹੈ, ਪਤਾ ਨਹੀਂ ਕਾਹਦਾ ਹੈ। ਬਿਲਕੁਲ ਟੋਟਲੀ ਨੀਚੋਂ ਬੇਸ ਬਣ ਕੇ ਉੱਪਰ ਤੱਕ ਇਹ ਆਰ ਸੀ ਸੀ ਦਾ ਬਣਿਆ ਹੋਇਆ, ਸਾਰਾ ਸੀਮੈਂਟਡ ਹੈ, ਪਲੱਸ ਸਾਰਾ ਇਹਦੇ ਵਿੱਚ ਸਰੀਆ ਪਿਆ ਹੋਇਆ।
ਸੱਠ ਫੁੱਟ ਦੀ ਤਕਰੀਬਨ ਇਹਦੀ ਉਚਾਈ ਹੈ। ਉਚਾਈ ਵੱਧ ਘੱਟ ਵੀ ਕਰ ਸਕਦੇ ਹਾਂ, ਐਜ਼ ਪਰ ਜਗ੍ਹਾ ਦੇ ਹਿਸਾਬ ਨਾਲ ਜਿੰਨੀ ਮਰਜ਼ੀ ਆਪਾਂ ਬਣਾ ਸਕਦੇ ਹਾਂ। ਤੇ ਤਕਰੀਬਨ ਇਹਦੇ ਵਿੱਚ ਇੱਕ ਹਜ਼ਾਰ ਆਲਣਾ ਜਿਹੜਾ ਹੈਗਾ ਪੰਛੀਆਂ ਦਾ ਬਣ ਗਿਆ। ਤੁਸੀਂ ਦੇਖ ਹੀ ਰਹੇ ਹੋ, ਇਹਦੇ ਅਲੱਗ-ਅਲੱਗ ਮਤਲਬ ਜਿਹੜੇ ਹੈਗੇ ਨੇ ਉਹ ਟਾਵਰ ਬਣੇ ਹੋਏ ਨੇ, ਉਹਨਾਂ ਦੇ ਵਿੱਚ ਪੰਛੀ ਹੈ। ਦੇਖੋ, ਰਹਿਣ ਵੀ ਲੱਗੇ ਉੱਪਰਲੇ ਪਾਸਿਓਂ ਜਿਵੇਂ ਜਿਵੇਂ ਹੈ। ਨਾਲ ਪਾਣੀ ਦੀ ਜਿਹੜੀ ਇਹ ਵਿਵਸਥਾ ਪੰਛੀਆਂ ਵਾਸਤੇ ਕੀਤੀ ਹੈ, ਗਰਮੀ ਹੈ, ਸਰਦੀ ਹੈ, ਉਹ ਆਪਣਾ ਨੀਚੇ ਆਣ, ਪਾਣੀ ਪੀ ਕੇ ਫਿਰ ਚਲੇ ਜਾਂਦੇ ਨੇ। ਨਾਲ ਹੀ ਅਸੀਂ ਜਿਹੜੀ ਹੈਗੀ ਦਾਣੇ ਦੀ ਵਿਵਸਥਾ ਹੋਈ ਹੋਈ ਹੈ। ਅਲੱਗ-ਅਲੱਗ ਤੁਸੀਂ ਦੇਖ ਰਹੇ ਹੋਵੋਗੇ ਇਹਦੇ ਵਿੱਚ ਕਿ ਅਲੱਗ-ਅਲੱਗ ਜਗ੍ਹਾ ਤੇ ਅਸੀਂ ਜਿਹੜੇ ਦਾਣੇ ਪਾਏ ਹੋਏ ਨੇ ਤੇ ਉਹਦੇ ਵਿੱਚ ਆਪਣਾ ਦਾਣੇ ਚੁਗਦੇ ਨੇ, ਆਪਣਾ ਉੱਪਰ ਚਲੇ ਜਾਂਦੇ ਨੇ। ਨਾਲ ਹੀ ਜਿਹੜਾ ਮੇਨ ਇਹਦੇ ਵਿੱਚ ਜਿਹੜੀ ਹੈਗੀ ਹੈ ਹਰਿਆਲੀ ਦੀ, ਦਰਖਤਾਂ ਦੀ, ਉਹ ਅਸੀਂ ਜਿਹੜੇ ਹੈਗੇ ਨੇ ਤਕਰੀਬਨ ਇਹ 'ਚ ਤਿੰਨ ਸੌ ਤੋਂ ਲੈ ਕੇ ਚਾਰ ਸੌ ਬੂਟਾ ਜਿਹੜਾ ਹੈਗਾ ਉਹ ਲਗਾਤੇ ਨੇ। ਉਹ ਵੀ ਅਸੀਂ ਦੇਸੀ, ਜਿਵੇਂ ਕਿ ਸਾਂਜਣਾ ਹੈ, ਅੰਬ ਹੈ, ਪਿੱਪਲ ਹੈ, ਚੀਕੂ ਹੈ, ਫਰੂਟ ਵਾਲੇ ਜਿਹੜੇ ਨੇ, ਜਿਹੜੇ ਕਿ ਉਹ ਪੰਛੀ ਉਹਨਾਂ ਦੇ ਵਿੱਚ ਆਣਗੇ ਤੇ ਆਪਣਾ ਖਾਣਗੇ ਉਹਨੂੰ ਤੇ ਆਪਣਾ ਉਹ ਆਪਣੇ ਫਿਰ ਆਲਣੇ ਦੇ ਵਿੱਚ ਚਲੇ ਜਾਣਗੇ, ਕਿਉਂਕਿ ਉਹਨਾਂ ਨੂੰ ਸਾਰਾ ਕੁਝ ਇੱਕ ਜਗ੍ਹਾ ਵਿਵਸਥਿਤ ਮਿਲ ਜੂਗਾ ਤਾਂ ਉਹ ਕਿਤੇ ਨਾ ਕਿਤੇ ਮਤਲਬ ਇਹ ਮਾਹੌਲ ਨੂੰ ਇਹ ਬਣਾਉਣਗੇ ਕਿ ਬਹੁਤ ਅੱਛਾ ਮਾਹੌਲ। ਕੋਸ਼ਿਸ਼ ਕੀਤੀ ਹੈ ਕਿ ਅਸੀਂ ਉਹਨਾਂ ਨੂੰ ਬਹੁਤ ਬਹੁਤ ਅੱਛਾ ਮਾਹੌਲ ਬਣਾਇਆ। ਜਿਵੇਂ ਅਸੀਂ ਲੋਕ ਆਪਣੇ ਘਰਾਂ ਨੂੰ ਰਹਿਣ ਵਾਸਤੇ ਆਪਣੀਆਂ ਕੋਠੀਆਂ ਪਾਉਂਦੇ ਹਾਂ, ਆਪਾਂ ਚੰਡੀਗੜ੍ਹ ਦੇਖਦੇ ਹਾਂ ਜਾਂ ਆਪਣੇ ਸ਼ਹਿਰਾਂ 'ਚ ਦੇਖਦੇ ਹਾਂ ਕਿ ਆਪਾਂ ਕੋਠੀ ਪਾਈਏ ਜਾਂ ਕਿ ਆਲੇ ਦੁਆਲੇ ਬਗੀਚਾ ਹੋਵੇ, ਉਹੋ ਜਿਹੀ ਵਿਵਸਥਾ ਦੀ ਅਸੀਂ ਸੋਚਿਆ ਕਿ ਉਹੋ ਜਿਹੀ ਸ਼ਾਇਦ ਵਿਵਸਥਾ ਇਹਨਾਂ ਨੂੰ ਅਸੀਂ ਇੱਕ ਫਲੈਟ ਟਾਈਪ ਅਸੀਂ ਜਿਹੜਾ ਹੈਗਾ ਇਹ ਬਣ ਗਏ ਨੇ। ਹੌਲੀ ਹੌਲੀ ਇਹਨਾਂ ਦੇ ਮਤਲਬ ਜਿਹੜੇ ਪੈਰ ਉਰੇ ਆ ਜਾਣਗੇ, ਕਿਉਂਕਿ ਪਹਿਲਾਂ ਕਿਤੇ ਨਾ ਕਿਤੇ ਇੱਧਰ ਉੱਧਰ ਰਹਿੰਦੇ ਸੀ। ਪੰਜਾਬ ਦੇ ਵਿੱਚ ਸ਼ਾਇਦ ਨਹੀਂ ਇਹੋ ਜਿਹਾ ਕੁਝ ਬਣਿਆ ਹੋਇਆ, ਸਾਡੀ ਸਮਝ 'ਚ ਨਹੀਂ ਹੈਗਾ। ਤੇ ਪਰ ਅਸੀਂ ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਇਹ ਹਰ ਸ਼ਹਿਰ ਦੇ ਵਿੱਚ, ਹਰ ਪਿੰਡ ਦੇ ਵਿੱਚ ਇੱਕ ਬਣਾ ਦਿਓ। ਦੇਖੋ, ਮੰਦਿਰ ਗੁਰਦੁਆਰੇ ਆਪਣੇ ਬਣੇ ਹੁੰਦੇ ਨੇ, ਇਹ ਇੱਕ ਇੱਕ ਐਂ ਸਮਝ ਲਓ ਇੱਕ ਮੰਦਿਰ ਹੈ, ਪਿੰਡਾਂ ਦੇ ਵਿੱਚ ਇਹ ਗੁਰਦੁਆਰਾ ਹੈ, ਇੱਕ ਇੱਕ ਜ਼ਰੂਰ ਬਣਾਓ। ਉਹਦੇ ਵਿੱਚ ਸਾਡੀ ਜਿਹੋ ਜਿਹੀ ਕੋਈ ਸਹਿਯੋਗ, ਸਾਡੀ ਸਹਾਇਤਾ, ਸਾਡੀ ਕਮੇਟੀ, ਸਾਡੇ ਬੰਦੇ, ਅਸੀਂ ਹਰ ਟਾਈਮ ਤਿਆਰ ਹਾਂ। ਚੌਵੀ ਘੰਟੇ ਸਾਨੂੰ ਕੋਈ ਦਿੱਕਤ ਨਹੀਂ ਹੈਗੀ। ਅਸੀਂ ਤੁਹਾਨੂੰ ਗਾਈਡ ਵੀ ਕਰਾਂਗੇ, ਕਿਤੇ ਨਾ ਕਿਤੇ ਤੁਹਾਡਾ ਫਾਇਦਾ ਵੀ ਕਰਾਂਗੇ, ਮਤਲਬ ਜਿੱਥੇ ਹੋਣ ਵਾਲਾ ਹੋਊਗਾ।
ਕਿੰਨਾ ਖਰਚਾ ਇਹਦੇ ਤੇ ਉੱਪਰ ਆਇਆ ਹੈਗਾ?
ਦੇਖੋ ਜੀ, ਜਿਹੜਾ ਇਹ ਟਾਵਰ ਹੈ, ਇਹ ਅਸੀਂ ਪਹਿਲਾਂ ਜਿਹੜਾ ਅਸੀਂ ਫਸਟ ਵਾਰ ਕੀਤਾ ਸੀ ਜੀ, ਸਾਢੇ ਛੇ ਲੱਖ ਰੁਪਏ ਦਾ ਅਸੀਂ ਇਹਨਾਂ ਨਾਲ ਕੰਟੈਕਟ ਕੀਤਾ ਸੀ ਜੀ, ਤੇ ਸਮਾਨ ਅਸੀਂ ਲਿਆ ਕੇ ਦਿੱਤਾ ਸੀ, ਅਸੀਂ ਉਹਨਾਂ ਦੇ ਪੈਸੇ ਕੱਟ ਲਏ ਉਸ ਤੋਂ ਬਾਅਦ। ਤੇ ਸਾਨੂੰ ਜਾਂਦੇ ਹੋਏ ਸਮਕਾ ਦੀ ਉਹਨਾਂ ਨੂੰ ਵਧੀਆ ਲੱਗਿਆ, ਇੱਕੀ ਹਜ਼ਾਰ ਰੁਪਏ ਦੀ ਸਾਨੂੰ ਪਰਚੀ ਕਟਾ ਕੇ ਗਏ ਨੇ ਜੀ ਉਹ। ਤੇ ਉਸ ਤੋਂ ਬਾਅਦ ਜਿਹੜੀ ਆਲੇ ਦੁਆਲੇ ਦੀ ਮੇਨਟੇਨੈਂਸ ਹੈ, ਉਹ ਤੇ ਸਾਡਾ ਦੇਖੋ ਸਾਫ਼ ਸਫਾਈ ਹੈ, ਤੇ ਕਿਉਂਕਿ ਪਹਿਲਾਂ ਇਹ ਬੰਜਰ ਟਾਈਪ ਸੀ ਸਾਰਾ, ਉਹ ਤੇ ਸਾਡਾ ਤਿੰਨ ਚਾਰ ਲੱਖ ਰੁਪਏ ਲੱਗ ਗਿਆ। ਦਸ ਤੋਂ ਲੈ ਕੇ ਬਾਰਾਂ ਕੁ ਲੱਖ ਰੁਪਏ ਇਹ ਸਾਰੇ ਪ੍ਰੋਜੈਕਟ ਦੇ ਉੱਪਰ ਲੱਗ ਗਿਆ। ਪਰ ਮੈਂ ਚੈਨਲ ਰਾਹੀਂ ਇਹ ਵੀ ਦੱਸਣਾ ਚਾਹੁੰਦਾ ਕਿ ਲੋਕ ਘਬਰਾਹਟ ਨਾ ਕਰਨ। ਕਈ ਵਾਰ ਹੁੰਦਾ ਵੀ ਸਾਡੇ ਕੋਲ ਦਸ ਲੱਖ ਨਹੀਂ ਹੈਗਾ, ਕੋਈ ਐਸੀ ਗੱਲ ਨਹੀਂ। ਜਦੋਂ ਤੁਸੀਂ ਸ਼ੁਰੂ ਕਰੋਗੇ, ਲੋਕ ਦੇਣ ਵਾਲੇ ਬਹੁਤ ਨੇ। ਅਸੀਂ ਜਦੋਂ ਹੁਣੇ ਬਣਾਇਆ ਸੀ ਨਾ ਜੀ, ਇੰਨੇ ਕੁ ਬੰਦੇ ਦੇਣ ਵਾਲੇ ਆਉਂਦੇ ਨੇ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਅਸੀਂ ਸਭ ਦੇ ਫਿਰ ਵੀ ਜਿਹਨਾਂ ਨੇ ਕਿਹਾ ਸੀ ਦਾਨ ਲਿੱਤਾ। ਇੱਕ ਬਹੁਤ ਵੱਡਾ ਸਾਡਾ ਜਿਹੜਾ ਦਾਨ ਇਸ ਦੇ ਵਿੱਚ ਸਾਡੇ ਕੋਲੇ ਆਇਆ, ਕਿਸੇ ਅਨਨੋਨ, ਮਤਲਬ ਜਿਨ੍ਹਾਂ ਨੇ ਆਪਣਾ ਨਾਮ ਨਾ ਉਹਨਾਂ ਦੀ ਪਲੇਟ ਤੇ ਹੈ, ਸਾਡੇ ਲੋਕਾਂ ਦੀ ਨਾਮ ਪਲੇਟ ਤੇ ਨੇ, ਉਹਨਾਂ ਨੇ ਕੋਈ ਨਾਮ ਨਹੀਂ ਕਿਹਾ, ਕੁਛ ਨਹੀਂ ਕਿਹਾ। ਪੰਜ ਲੱਖ ਰੁਪਈਆ ਉਹ, ਲੱਖ ਰੁਪਈਆ ਹੋਰ ਸਾਨੂੰ ਮਤਲਬ ਇਹਦੇ ਵਿੱਚ ਦਾਨ ਬਹੁਤ ਮੋਟਾ ਦੇ ਕੇ ਗਏ ਨੇ। ਉਹਨਾਂ ਦੀ ਕੰਡੀਸ਼ਨ ਸੀ ਕਿ ਕਿਤੇ ਨਾ ਕਿਤੇ ਉਹ ਸਾਨੂੰ ਤਾਂ ਇਹ ਲੱਗਦਾ ਵੀ ਕੋਈ ਪਰਮਾਤਮਾ ਦੀ ਕੋਈ ਰੂਪ ਆਇਆ ਸੀ, ਨਾ ਉਹ ਸਾਡੇ ਕੋਲੇ ਦੁਬਾਰੋਂ ਆਏ ਨੇ, ਨਾ ਸਾਡੇ ਕੋਲੇ ਕੋਈ ਉਹ ਨੇ, ਪਰਮਾਤਮਾ ਦੀ ਕਿਤੇ ਨਾ ਕਿਤੇ ਰੂਪ ਸੀ ਜਿਹੜੀ ਸਾਨੂੰ ਪ੍ਰੇਰਨਾ ਦੇ ਗਏ। ਤੇ ਸਾਨੂੰ ਇੰਨਾ ਕੁ ਲੱਗਦਾ ਵੀ ਅਸੀਂ ਜਦੋਂ ਅੱਖਾਂ ਮੀਚ ਕੇ ਉਰੇ ਖੜ੍ਹਦੇ ਹਾਂ ਕਿ ਇੰਨਾ ਕੁ ਆਨੰਦ ਆਉਂਦਾ, ਤੁਹਾਨੂੰ ਮੈਂ ਦੱਸ ਨਹੀਂ ਸਕਦਾ।
ਲੱਗਦਾ ਕਿ ਤੁਸੀਂ ਜਿਹੜਾ ਉਪਰਾਲਾ ਕੀਤਾ ਸੀ, ਲੋਕਾਂ ਦਾ ਪਿਆਰ ਜਾਗਿਆ ਪੰਛੀਆਂ ਪ੍ਰਤੀ?
ਬਿਲਕੁਲ ਜੀ, ਬਿਲਕੁਲ। ਮੈਂ ਕਹਿੰਦਾ ਜੀ ਪਿਆਰ, ਪਹਿਲਾਂ ਤਾਂ ਖੁਦ ਮੈਂ ਆਪਣੇ ਘਰ ਤੋਂ ਗੱਲ ਕਰਦਾ ਜੀ, ਅਸੀਂ ਲੋਕ ਕਿਤੇ ਨਾ ਕਿਤੇ ਕੰਮ 'ਚ ਇੰਨੇ ਵਿਅਸਤ ਹੁੰਦੇ ਹਾਂ, ਮਤਲਬ ਤੁਸੀਂ ਅੱਜ ਦੇਖ ਰਹੇ ਹੋਗੇ ਅਸੀਂ ਅੱਜ ਸਵੇਰ ਦੇ ਹੀ ਮਤਲਬ ਜਾਂ ਜਦੋਂ ਲੱਗ ਰਿਹਾ ਸੀ ਅਸੀਂ ਕਾਰੋਬਾਰ ਆਪਣੇ ਛੱਡ ਕੇ ਐਂ ਲੱਗਦਾ ਵੀ ਯਾਰ ਸਕੂਨ ਹੈ। ਦੇਖੋ ਕਿਤੇ ਨਾ ਕਿਤੇ ਬੰਦੇ ਨੂੰ ਲੱਗਦਾ ਸਕੂਨ, ਜਦੋਂ ਤੁਸੀਂ ਅ, ਅਧਿਆਤਮ 'ਚ ਚਲੇ ਜਾਓਗੇ, ਮੈਡੀਟੇਸ਼ਨ ਕਰਨ ਵਾਸਤੇ ਲੋਕ ਐਡੇ ਐਡੇ ਕੁ ਦੂਰ ਜਾਂਦੇ ਨੇ, ਇੰਨੇ ਇੰਨੇ ਪੈਸੇ ਖਰਚਦੇ ਨੇ। ਮਤਲਬ ਤੁਸੀਂ ਦਸ ਮਿੰਟ ਉਰੇ ਬੈਠ ਕੇ ਦੇਖੋਗੇ, ਤੁਹਾਨੂੰ ਇਹ ਲੱਗੂਗਾ ਵੀ ਨੇਚਰ ਨਾਲ ਲੋਕ ਮਤਲਬ ਨਾ ਦੇਖੋ ਕਿਤੇ ਨਾ ਕਿਤੇ ਜੁੜ ਰਹੇ ਨੇ। ਦੇਖੋ ਅੱਜ ਬਿਮਾਰੀਆਂ ਲੱਗ ਰਹੀਆਂ ਨੇ, ਤੁਸੀਂ ਉਰੇ ਨਾ ਸਾਹ ਵੀ ਲਓਗੇ ਆਕਸੀਜਨ, ਤੁਹਾਨੂੰ ਐਂ ਲੱਗ ਰਿਹਾ ਵੀ ਆਕਸੀਜਨ ਮਤਲਬ ਮਹਿਸੂਸ ਹੋ ਰਹੀ ਹੈ, ਪੰਛੀ ਚੈਂ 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 ਚੈਂ, ਇੰਨਾ ਕੁ ਆਨੰਦ ਆ ਰਿਹਾ। ਮਤਲਬ ਅਸੀਂ ਤੁਹਾਨੂੰ ਅ, ਪੰਜਾਬ ਵਾਸੀਆਂ ਨੂੰ ਤਾਂ ਚਲੋ ਦੇਸ਼ ਵਾਸੀਆਂ ਨੂੰ ਆਪਣੇ ਆਲੇ ਦੁਆਲੇ ਕਿ ਇਹ ਜ਼ਰੂਰ ਬਣਾਓ, ਬਸ ਮਤਲਬ ਇੰਨਾ ਕੁ ਬਣਾਓ ਕਿ ਲੋਕ ਅੱਜ ਲੱਗ ਰਿਹਾ ਹੋਊਗਾ ਵੀ ਯਾਰ ਇਹ ਪਤਾ ਨਹੀਂ ਕੀ ਹੈ, ਕੋਈ ਇਹ ਮਤਲਬ ਬਣਾਤਾ। ਥੋੜ੍ਹੀ ਜਿਹੀ ਸੰਭਾਲ ਦੀ ਵੀ ਜ਼ਰੂਰਤ ਹੈਗੀ ਹੈ, ਜਦੋਂ ਬਣ ਜੂਗਾ ਥੋੜ੍ਹੀ ਜਿਹੀ ਆਲੇ ਦੁਆਲੇ ਵਿਵਸਥਾ ਪੰਛੀਆਂ ਦੀ ਕਰ ਦਿਓ, ਇੱਕ ਇੱਕ ਪੰਛੀ ਤੁਹਾਨੂੰ ਇੰਨੀ ਕੁ ਦੁਆ ਦਊਗਾ ਜੀ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਦੇਖੋ ਅੱਜ ਆਪਾਂ ਅਵਾਰਾ ਚਾਹੇ ਆਪਣੇ ਪਸ਼ੂ ਨੇ, ਚਾਹੇ ਅ, ਬੇਜਾਨ ਇਹ ਜਾਨਵਰ ਨੇ, ਜੇ ਇਹਨਾਂ ਨੂੰ ਅਸੀਂ ਇਹੋ ਜਿਹੀਆਂ ਚੀਜ਼ਾਂ ਦੇ ਦਾਂਗੇ ਤਾਂ ਕਿਤੇ ਨਾ ਕਿਤੇ ਮਤਲਬ ਆਪਣੇ ਪੁਸ਼ਤਾਂ ਤੱਕ ਮਤਲਬ ਇਹ ਲੋਕ ਸਾਨੂੰ ਮਤਲਬ ਕਿਤੇ ਨਾ ਕਿਤੇ ਅਸੀਸ ਦੇਣਗੇ ਜੀ।